ਕੁਵੈਤ ਦੇ ਇੱਕ ਸੱਜਣ ਨੇ ਮੈਨੂੰ ਕਹਿ ਦਿੱਤਾ ਸੀ, ਇੱਕ ਅਖਬਾਰ ਦਾ ਐਡੀਟਰ ਸੀ ਉਹ, ਉਹ ਤਿੰਨ ਭਾਸ਼ਾਵਾਂ ਦੇ ਵਿੱਚ ਅਖਬਾਰ ਨਿਕਲਦਾ ਹੈ, ਇੰਗਲਿਸ਼, ਉਰਦੂ ਤੇ ਅਰਬੀ ਵਿੱਚ। ਅਰਬੀ ਕਾਲਮ ਦਾ ਐਡੀਟਰ ਸੀ। ਮੈਨੂੰ ਕਹਿਣ ਲੱਗਾ, ਮਸਕੀਨ ਜੀ, ਹਮਾਰਾ ਖੁਦਾ ਬਹੁਤ ਬੜਾ ਹੈ, ਬਹੁਤ ਬੜਾ ਹੈ। ਦੇਖੋ, ਸਾਰੇ ਅਰਬ ਦੇਸ਼ ਮਾਲਾ ਮਾਲ ਹੈ, ਧਨਵਾਨ ਹੈ, ਸਾਰੀ ਦੁਨੀਆ ਯਹਾਂ ਆ ਰਹੀ ਹੈ, ਹਮਾਰਾ ਖੁਦਾ ਸਬਸੇ ਬੜਾ ਹੈ। ਪਰ ਮੈਂ ਸੁਤੇ ਸਿੱਧ ਕਹਿ ਬੈਠਾ, ਮੈਂ ਕਿ ਤੇਲ ਨਿਕਲ ਰਿਹਾ ਹੈ ਕੋਈ ਪੰਜਾਹ ਸਾਲ ਤੋਂ, ਉਸ ਤੋਂ ਪਹਿਲੇ ਇੱਥੇ ਬਦੂ ਹੁੰਦੇ ਸਨ, ਲੁਟੇਰੇ ਹੁੰਦੇ ਸਨ, ਬੜੇ ਮੁਫਲਿਸ, ਬੜੇ ਗਰੀਬ, ਬਰਦਾ ਫਰੋਸ਼ੀ ਹੁੰਦੀ ਸੀ। ਇਹਦਾ ਮਤਲਬ ਪੰਜਾਹ ਸਾਲ ਪਹਿਲੇ ਖੁਦਾ ਬੜਾ ਗਰੀਬ ਸੀ, ਬਹੁਤ ਗਰੀਬ ਸੀ, ਅੱਜ ਅਮੀਰ ਹੋ ਗਿਆ। ਗਰੀਬੀ ਅਮੀਰੀ ਲੋਕੀ ਖੁਦਾ ਨਾਲ ਜੋੜਦੇ ਨੇ, ਇਲਾਕਾ, ਮਜ਼ਹਬ, ਜ਼ਾਤ ਪਾਤ, ਭਾਸ਼ਾ ਲੋਕੀ ਪਰਮਾਤਮਾ ਨਾਲ ਜੋੜਦੇ ਨੇ। ਐਸਾ ਨਹੀਂ ਅਰਬ ਵਾਸੀ ਜੋੜਦੇ ਨੇ, ਭਾਰਤ ਵਾਸੀ ਵੀ ਜੋੜਦੇ ਨੇ। ਇਹ ਭਾਸ਼ਾ ਦੇਵ ਭਾਸ਼ਾ ਹੈ, ਪਰਮਾਤਮਾ ਦੀ ਭਾਸ਼ਾ ਹੈ। ਤੇ ਮੈਂ ਅਰਜ਼ ਕਰਾਂ, ਪਰਮਾਤਮਾ ਦੀ ਕੋਈ ਭਾਸ਼ਾ ਨਹੀਂ, ਕੋਈ ਵੀ ਭਾਸ਼ਾ ਨਹੀਂ। ਮਹਾਰਾਜ ਕਹਿੰਦੇ ਨੇ, ਭਾਖਿਆ ਭਾਉ ਆਪਾਰ। ਭਾਖਿਆ ਭਾਸ਼ਾ, ਉਹ ਜਿਹੜਾ ਆਪਾਰ ਪਰਮਾਤਮਾ ਹੈ, ਉਹਦੀ ਭਾਸ਼ਾ ਕੀ ਹੈ? ਭਾਉ, ਪ੍ਰੇਮ। ਬਸ ਉਹ ਪ੍ਰੇਮ ਨੂੰ ਸਮਝਦਾ ਹੈ। ਮੈਂ ਪ੍ਰੇਮ ਨਾਲ ਆਇਆ ਕਿ ਨਹੀਂ, ਮੈਂ ਪ੍ਰੇਮ ਨਾਲ ਪਾਠ ਕੀਤਾ ਹੈ ਕਿ ਨਹੀਂ, ਮੈਂ ਪ੍ਰੇਮ ਨਾਲ ਦਾਨ ਕੀਤਾ ਹੈ ਕਿ ਨਹੀਂ, ਮੈਂ ਪ੍ਰੇਮ ਨਾਲ ਪੁੰਨ ਕੀਤਾ ਹੈ ਕਿ ਨਹੀਂ, ਉਹ ਇੱਕੋ ਹੀ ਗੱਲ ਜਾਣਦਾ ਹੈ, ਪ੍ਰੇਮ, ਬਾਕੀ ਕੁਝ ਨਹੀਂ ਜਾਣਦਾ, ਬਾਕੀ ਕੋਈ ਭਾਸ਼ਾ ਨਹੀਂ ਜਾਣਦਾ। ਨਾ ਉਹ ਅਰਬੀ ਬੋਲਦਾ, ਨਾ ਉਹ ਸੰਸਕ੍ਰਿਤ ਬੋਲਦਾ, ਨਾ ਉਹ ਸਿੰਧੀ ਬੋਲਦਾ, ਨਾ ਉਹ ਪੰਜਾਬੀ ਬੋਲਦਾ, ਨਾ ਉਹ ਉਰਦੂ ਬੋਲਦਾ, ਨਾ ਉਹ ਫਾਰਸੀ ਬੋਲਦਾ। ਇਹ ਸਾਡੀਆਂ ਭਾਸ਼ਾਵਾਂ ਨੇ ਸਮਝਣ ਵਾਸਤੇ। ਉਹਦੀ ਭਾਸ਼ਾ ਕੇਵਲ ਪ੍ਰੇਮ ਹੈ, ਕੇਵਲ ਪ੍ਰੇਮ ਹੈ। ਸੂਰਜ ਨਾਲ ਅਸੀਂ ਇਹ ਸਭ ਕੁਝ ਨਹੀਂ ਜੋੜ ਸਕੇ, ਪਰ ਮਹਾ ਸੂਰਜ ਨਾਲ ਲੋਕਾਂ ਨੇ ਜੋੜਿਆ ਹੋਇਆ ਹੈ। ਤਾਂ ਇੰਜ ਕਹਿ ਲਓ, ਜੋ ਕੁਝ ਜੋੜਿਆ ਹੈ ਉਹ ਫਿਰ ਦੀਵੇ ਨਾਲ ਜੋੜਿਆ ਹੋਵੇਗਾ, ਮਹਾ ਸੂਰਜ ਨਹੀਂ ਹੈ। ਘਰ ਦੇ ਵਿੱਚ ਦੀਵਾ ਜਲਦਾ ਪਿਆ ਹੋਵੇਗਾ, ਦਾਅਵਾ ਕੀਤਾ ਹੋਣਾ ਮੇਰਾ ਦੀਵਾ ਕਿਉਂਕਿ ਮੇਰੇ ਘਰ ਦੇ ਜਲਦਾ ਪਿਆ। ਹੁਣ ਮੈਂ ਇਸ ਨੂੰ ਇੰਜ ਬਿਆਨ ਕਰਦਾ ਹੁੰਦਾ, ਜੋ ਸੱਚ ਹੈ ਉਹ ਕੇਵਲ ਮੇਰਾ ਨਹੀਂ ਹੈ, ਔਰ ਜੋ ਕੇਵਲ ਮੇਰਾ ਹੈ ਉਹ ਸੱਚ ਵੀ ਨਹੀਂ ਹੈ, ਉਹ ਸੱਚ ਵੀ ਨਹੀਂ, ਉਹਨੂੰ ਸੱਚ ਕਹਿਣ ਦੀ ਲੋੜ ਵੀ ਨਹੀਂ ਹੈ। ਜੋ ਪਰਮਾਤਮਾ ਹੈ ਉਹ ਕੇਵਲ ਮੇਰਾ ਨਹੀਂ ਹੈ, ਔਰ ਜੋ ਕੇਵਲ ਮੇਰਾ ਹੈ ਉਹ ਪਰਮਾਤਮਾ ਵੀ ਨਹੀਂ ਹੈ। ਕਬੀਰ ਇਸ ਨੂੰ ਐਲਾਨੀਆ ਕਹਿੰਦੇ ਨੇ, ਆਪਨ ਬਾਪੇ ਨਾਹੀ ਕਿਸੇ ਕੋ, ਭਾਵਨ ਕੋ ਹਰ ਰਾਜਾ। ਰੱਬ ਕਿਸੇ ਇਕੱਲੇ ਦਾ ਪਿਓ ਨਹੀਂ ਹੈ ਬਈ ਮੇਰਾ ਹੀ ਪਿਓ ਹੈ ਤੇ ਬਾਕੀਆਂ ਦਾ ਕੁਝ ਵੀ ਨਹੀਂ ਲੱਗਦਾ।